30 ਔਰ 40 ਏਜ ਕ੍ਰੋਸ ਕਰ ਚੁੱਕੇ ਹੋ ਤਾਂ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਸਕਿਨ ਲੂਜ ਹੋਣਾ ਸ਼ੁਰੂ ਹੋ ਗਈ ਹੈ, ਸਕਿਨ ਤੇ ਸ਼ਾਈਨ ਨਹੀਂ ਹੈਗੀ, ਸਕਿਨ ਤੇ ਬਹੁਤ ਸਾਰੇ ਦਾਗ ਧੱਬੇ ਨੇ, ਸਕਿਨ ਇੱਕਦਮ ਲੂਜ ਹੋ ਗਈ ਹੈ। ਤੇ ਇਹ ਵਾਲਾ ਫੇਸ਼ੀਅਲ ਕਰਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਸਕਦੇ ਹੋ, ਇੱਕਦਮ ਚਮਕਾ ਸਕਦੇ ਹੋ ਤੇ ਤੁਹਾਡੀ ਜਿੰਨੀ ਵੀ ਸਕਿਨ ਦੀ ਪ੍ਰੋਬਲਮ ਹੈ ਨਾ, ਸਾਰੀ ਹੀ ਦੂਰ ਹੋ ਜਾਵੇਗੀ। ਕਿਉਂਕਿ ਜਦੋਂ 30 40 ਪਲੱਸ ਹੁੰਦੇ ਆ ਨਾ ਆਪਾਂ, ਤੇ ਆਪਣੀ ਜਿਹੜੀ ਏਜ ਹੈ ਨਾ, ਉਹ ਵਧਣੀ ਸ਼ੁਰੂ ਹੋ ਜਾਂਦੀ ਹੈ, ਚਿਹਰੇ ਤੇ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ, ਚਿਹਰਾ ਇੱਕਦਮ ਝੁਰੜੀਆਂ ਵਾਲਾ ਹੋ ਜਾਂਦਾ ਹੈ, ਚਿਹਰਾ ਇੱਕਦਮ ਨਾ ਢਲ ਜਾਂਦਾ ਹੈ, ਇਹ ਚੀਜ਼ਾਂ ਜਿਹੜੀਆਂ ਲੂਜ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਕਿਨ ਤੇ ਉਹ ਗਲੋ ਨਹੀਂ ਹੁੰਦਾ ਜਿਹੜਾ ਹੋਣਾ ਚਾਹੀਦਾ। ਤੇ ਅੱਜ ਵਾਲਾ ਜਿਹੜਾ ਫੇਸ਼ੀਅਲ ਹੈ, ਤੁਸੀਂ ਕਰਕੇ ਆਪਣੀ ਸਕਿਨ ਨੂੰ ਇੱਕਦਮ ਟਾਈਟ ਵੀ ਕਰ ਸਕਦੇ ਹੋ, ਇੱਕਦਮ ਬ੍ਰਾਈਟ ਵੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮੇਰੀ ਏਜ ਜਿਹੜੀ ਹੈਗੀ ਹੈ 40 ਪਲੱਸ ਹੋ ਚੱਲੀ ਹੈ, ਠੀਕ ਹੈ, 40 ਤੋਂ ਉੱਪਰ ਹੋਣੀ ਸ਼ੁਰੂ ਹੋ ਗਈ ਹੈ। ਤੇ ਤੁਸੀਂ ਸਕਿਨ ਮੇਰੀ ਦੇਖ ਲਓ ਕਿੰਨਾ ਗਲੋ ਕਰ ਰਹੀ ਹੈ, ਟਾਈਟ ਵੀ ਪਈ ਇੱਕਦਮ, ਇੱਕਦਮ ਲੂਜ਼ ਜਿਹੜੀ ਸਕਿਨ ਹੈ ਉਹ ਟਾਈਟ ਹੋ ਚੁੱਕੀ ਹੈ, ਠੀਕ ਹੈ। ਔਰ ਸਕਿਨ ਤੇ ਨਿਖਾਰ ਵੀ ਹੈ ਔਰ ਸਕਿਨ ਇੱਕਦਮ ਗਲੋਇੰਗ ਵੀ ਹੈ। ਤੁਸੀਂ ਉਹਦੇ ਲਈ ਤੁਸੀਂ ਕੀ ਲੈਣਾ? ਤੁਸੀਂ ਲੈਣਾ ਹੈ ਖੱਟਾ ਦਹੀਂ। ਇਹ ਫੇਸ਼ੀਅਲ ਜਿਹੜਾ ਬਹੁਤ ਕਾਰਗਰ ਫੇਸ਼ੀਅਲ ਹੈ, ਤੁਸੀਂ ਕਰਕੇ ਜ਼ਰੂਰ ਇੱਕ ਵਾਰ ਟਰਾਈ ਕਰਨਾ। ਤੇ ਇਹ ਫੇਸ਼ੀਅਲ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦੇਵੋਗੇ ਨਾ, ਤੁਹਾਡੀ ਸਕਿਨ ਇੱਕਦਮ ਜਿਹੜੀ ਹੈ ਨਾ ਸ਼ਾਈਨਿੰਗ ਵਾਲੀ ਹੋ ਜਾਏਗੀ, ਟਾਈਟ ਹੋਣੀ ਸ਼ੁਰੂ ਹੋ ਜਾਏਗੀ। ਇਹਦੇ ਲਈ ਤੁਸੀਂ ਕੀ ਲੈਣਾ ਹੈ? ਦਹੀਂ ਲਿਆ ਖੱਟਾ, ਤੇ ਤੁਸੀਂ ਲੈਣੀ ਹੈ ਬੂਰਾ ਚੀਨੀ, ਜਿਹਨੂੰ ਆਪਾਂ ਖਾਂਡ ਕਹਿੰਦੇ ਹਿੰਦੀ ਵਿੱਚ, ਤੇ ਇਹ ਹੁੰਦੀ ਖੰਡ। ਬੂਰਾ ਚੀਨੀ ਜਿਹੜੀ ਹੁੰਦੀ ਹੈ 100 ਰੁਪਏ ਦੀ ਲਿਆ ਕੇ ਤੁਸੀਂ ਰੱਖ, ਮਤਲਬ 100 ਗ੍ਰਾਮ ਲਿਆ ਕੇ ਰੱਖ ਲਓ, ਕਿੰਨਾ ਟਾਈਮ ਤੁਹਾਡੇ ਕੋਲ ਮੁੱਕਣੀ ਨਹੀਂ ਹੈਗੀ। ਚਾਹੇ ਤੁਸੀਂ ਘਰੇ ਵੀ ਇਹਨੂੰ ਪੀਸ ਸਕਦੇ ਹੋ। ਤੇ ਮੇਰੀ ਦੇਖੋ ਥੋੜ੍ਹੀ ਜਿਹੀ ਰਹਿ ਗਈ ਹੈ, ਕਿਉਂਕਿ ਇਹ ਬਹੁਤ ਮੇਰੀ ਫੇਵਰੇਟ ਹੈ ਬੂਰਾ ਖੰਡ, ਜਾਣੀ ਜਿਹਨੂੰ ਆਪਾਂ ਦੇਸੀ ਚੀਨੀ ਕਹਿੰਦੇ ਹਾਂ ਨਾ, ਉਹ ਖੰਡ ਹੈ, ਠੀਕ ਹੈ। ਤੇ ਇੱਕ ਚਮਚ ਦੇ ਕਰੀਬ ਆਪਾਂ ਇੱਥੇ ਲੈ ਲਈਏ ਚੀਨੀ, ਠੀਕ ਹੈ। ਤੇ ਇੱਕ ਚਮਚੀ ਆਪਾਂ ਲਿਆ ਦਹੀਂ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੈ। ਤੇ ਇੱਕ ਚਮਚੀ ਇਹਦੇ ਵਿੱਚ ਲੈਣਾ ਆਪਾਂ ਰਾਈਸ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਇਸ ਤਰੀਕੇ ਨਾਲ, ਸਿਰਫ ਤਿੰਨੇ ਚੀਜ਼ਾਂ ਨੇ, ਹੋਰ ਕੁਝ ਨਹੀਂ ਹੈਗਾ। ਤੇ ਇੱਕ ਮੈਂ ਤੁਹਾਨੂੰ ਸ਼ਾਮ ਨੂੰ ਇੱਕ ਨਾ ਮੈਂ ਸ਼ਾਮ ਨੂੰ ਤੁਹਾਨੂੰ ਦੱਸਾਂਗੀ ਸਕਰੱਬ, ਮਲੇਠੀ ਦਾ ਸਕਰੱਬ ਬਹੁਤ ਵਧੀਆ ਹੁੰਦਾ, ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈਗੀ ਹੈ, ਜਿਨ੍ਹਾਂ ਦੇ ਦਾਗ ਧੱਬੇ ਨੂੰ ਠੀਕ ਨਹੀਂ ਹੁੰਦੇ ਪਏ, ਉਹ ਸਕਰੱਬ ਦੱਸਾਂਗੇ, ਤੁਸੀਂ ਡੇਲੀ ਕਰਨਾ, ਠੀਕ ਹੈ। ਤੇ ਆਹ ਦੇਖੋ ਆਪਾਂ ਮਿਕਸ ਕਰ ਲਿਆ ਤਿੰਨਾਂ ਚੀਜ਼ਾਂ ਨੂੰ, ਖਾਂਡ ਜਾਣੀ ਕਿ ਜਿਹਨੂੰ ਬੂਰਾ ਚੀਨੀ ਕਹਿੰਦੇ ਆ, ਦਹੀਂ ਹੈਗੀ ਹੈ ਔਰ ਥੋੜ੍ਹਾ ਜਿਹਾ ਪਾਇਆ ਚਾਵਲ ਦਾ ਆਟਾ, ਠੀਕ ਹੈ। ਇਹ ਤੁਸੀਂ ਹਫਤੇ ਦੇ ਵਿੱਚ ਤਿੰਨ ਵਾਰੀ ਵੀ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ, ਠੀਕ ਹੈ। ਇਹ ਫੇਸ਼ੀਅਲ ਤੁਸੀਂ ਜਦੋਂ ਕਰਨਾ ਹੈ, ਤੁਹਾਡਾ ਫੇਸ ਬਿਲਕੁਲ ਸਾਫ਼ ਹੋਣਾ ਚਾਹੀਦਾ, ਬਿਲਕੁਲ ਕਲੀਨ ਹੋਣਾ ਚਾਹੀਦਾ। ਦੇਖੋ ਇਸ ਤਰੀਕੇ ਨਾਲ ਵਾਲਾ ਫੇਸ਼ੀਅਲ ਤੁਸੀਂ ਕਰਨਾ ਸਟਾਰਟ ਕਰ ਦੇਣਾ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਸਕਿਨ ਤੇ ਜਿਹੜਾ ਨਾ ਆਪਣਾ ਓਇਲ ਜਿਹੜਾ ਖਤਮ ਹੋ ਚੁੱਕਿਆ ਹੁੰਦਾ, ਨੈਚੁਰਲ ਓਇਲ। ਜਦੋਂ 30 ਪਲੱਸ ਹੁੰਦੇ ਆ ਤਾਂ ਆਪਣੇ ਚਿਹਰੇ ਦੀ ਜਿਹੜੀ ਰੰਗਤ ਹੁੰਦੀ ਹੈ ਨਾ, ਹੌਲੀ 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 ਖਤਮ ਹੁੰਦੀ ਜਾਂਦੀ ਹੈ। ਕਿਉਂ? ਕਿਉਂਕਿ ਜਿਹੜਾ ਆਪਣਾ ਨੈਚੁਰਲ ਓਇਲ ਹੁੰਦਾ ਹੈ ਨਾ, ਉਹ ਖਤਮ ਹੁੰਦਾ ਜਾਂਦਾ ਹੈ, ਕਿਉਂਕਿ ਆਪਾਂ ਨੂੰ ਖਾਣ ਪੀਣ ਦਾ ਧਿਆਨ ਨਹੀਂ ਹੈਗਾ, ਚਿਹਰੇ ਦੀ ਸੰਭਾਲ ਦਾ ਧਿਆਨ ਨਹੀਂ ਹੈਗਾ। ਕਿਉਂਕਿ ਆਪਾਂ ਜਿਹੜੇ ਜਿਹੜੇ ਫੇਸ਼ੀਅਲ ਹੁੰਦੇ ਨੇ ਨਾ, ਖਾਸ ਕਰਕੇ 30 ਦੀ ਉਮਰ ਤੋਂ ਕਰਨੇ ਚਾਹੀਦੇ ਨੇ ਬਾਅਦ ਵਿੱਚ ਹੀ। ਕਿਉਂ ਕਰਨੇ ਚਾਹੀਦੇ ਨੇ? ਕਿਉਂਕਿ ਫੇਸ਼ੀਅਲ ਕਰਨ ਦੇ ਨਾਲ ਤੁਹਾਡੀ ਸਕਿਨ ਜਿਹੜੀ ਟਾਈਟ ਵੀ ਰਹਿੰਦੀ ਹੈ, ਸਕਿਨ ਇੱਕਦਮ ਬ੍ਰਾਈਟ ਵੀ ਰਹਿੰਦੀ ਹੈ, ਸਕਿਨ ਤੇ ਇੱਕਦਮ ਚਮਕ ਤੇ ਇੱਕਦਮ ਨਿਖਾਰ ਰਹਿੰਦਾ। ਇਸ ਕਰਕੇ ਤੁਹਾਨੂੰ ਫੇਸ਼ੀਅਲ ਕਰਨੇ ਬਹੁਤ ਜ਼ਰੂਰੀ ਨੇ, ਠੀਕ ਹੈ। ਫੇਸ਼ੀਅਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਰੰਗ ਗੋਰਾ ਕਰਨ ਵਾਸਤੇ ਹੁੰਦੇ ਨੇ। ਫੇਸ਼ੀਅਲ ਦਾ ਮਤਲਬ ਇਹ ਹੁੰਦਾ ਕਿ ਤੁਹਾਡੀ ਸਕਿਨ ਇੱਕਦਮ ਟਾਈਟ ਰਹੇਗੀ, ਇੱਕਦਮ ਸਾਫ਼ ਰਹੇਗੀ ਤੇ ਇੱਕਦਮ ਗਲੋਇੰਗ ਰਹੇਗੀ, ਠੀਕ ਹੈ। ਰੰਗ ਜਿੱਦਾਂ ਦਾ ਮਰਜ਼ੀ ਹੋਵੇ, ਸਾਂਵਲਾ ਹੋਵੇ, ਚਾਹੇ ਕਣਕ ਭਿੰਨਾ ਹੋਵੇ, ਚਾਹੇ ਗੋਰਾ ਹੋਵੇ, ਸਕਿਨ ਇੱਕਦਮ ਚਮਕਦੀ ਰਹੇਗੀ, ਜਿੱਦਾਂ ਚਮਕ ਹੋਣੀ ਚਾਹੀਦੀ, ਜਿੰਨਾ ਜਵਾਨੀ ਟਾਈਮ ਚਮਕ ਹੁੰਦੀ ਹੈ ਨਾ। ਜਵਾਨੀ ਟਾਈਮ ਤੁਸੀਂ ਦੇਖ ਲਓ, 18 ਸਾਲ 16 ਸਾਲ ਦੀ ਏਜ ਵਿੱਚ ਭਾਵੇਂ ਆਪਣਾ ਰੰਗ ਕਾਲਾ ਹੀ ਹੋਵੇ, ਭਾਵੇਂ ਆਪਣਾ ਕਣਕ ਭਿੰਨਾ ਹੀ ਹੋਵੇ, ਤਾਂ ਵੀ ਆਪਣੀ ਸਕਿਨ 'ਤੇ ਇੱਕਦਮ ਚਮਕ ਰਹਿੰਦੀ ਹੈ, ਕਿਉਂਕਿ ਉਹ ਇੱਕ ਕੁਦਰਤੀ ਚਮਕ ਹੁੰਦੀ ਹੈ। ਅਤੇ ਉਹ ਹੌਲੀ ਹੌਲੀ ਫਿਰ ਜਦੋਂ ਜਿਉਂ ਜਿਉਂ ਆਪਣੀ ਏਜ ਵੱਧਦੀ ਹੈ ਤਾਂ ਉਹ ਵਾਲੀ ਜਿਹੜੀ ਹੁੰਦੀ ਹੈ ਨਾ ਰੰਗਤ ਖਤਮ ਹੁੰਦੀ ਜਾਂਦੀ ਹੈ। ਉਸ ਨੂੰ ਬਰਕਰਾਰ ਰੱਖਣ ਲਈ ਆਪਾਂ ਨੂੰ ਫੇਸ਼ੀਅਲ ਕਰਨ ਦੀ ਜ਼ਰੂਰਤ ਹੈ, ਠੀਕ ਹੈ। ਫੇਸ਼ੀਅਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਡਾ ਰੰਗ ਚਿੱਟਾ ਦੁੱਧ ਹੋਵੇ। ਇਹ ਨਹੀਂ ਮੈਂ ਕਹਿੰਦੀ ਕਿ ਚਿੱਟਾ ਦੁੱਧ ਹੁੰਦਾ, ਹਾਂ, ਸਾਫ਼ ਹੋ ਜਾਂਦਾ, ਚਿਹਰਾ ਸਾਫ਼ ਸੁਥਰਾ ਹੋ ਜਾਂਦਾ ਇੱਕਦਮ। ਤੁਹਾਡੇ ਜਿਹੜੇ ਦਾਗ ਧੱਬੇ ਨੇ ਉਹ ਬਿਲਕੁਲ ਹੀ ਨਾ ਲਾਈਟ ਹੋ ਜਾਂਦੇ ਨੇ, ਬਿਲਕੁਲ ਸਕਿਨ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਨਾਲ ਹੀ ਇਹਦੇ ਨਾਲ ਸਕਰੱਬ ਹੋ ਜਾਂਦਾ, ਜਿਹੜਾ ਚਾਵਲਾਂ ਦਾ ਆਟਾ ਹੁੰਦਾ, ਸਕਿਨ ਨੂੰ ਬਹੁਤ ਬਰਾਈਟ ਕਰਦਾ ਹੈ। ਇਹ ਵਾਲਾ ਫੇਸ਼ੀਅਲ ਤੁਸੀਂ ਟਰਾਈ ਜ਼ਰੂਰ ਕਰਨਾ, ਚੀਨੀ ਔਰ ਦਹੀਂ ਔਰ ਸਿਰਫ ਚਾਵਲ ਦਾ ਆਟਾ, ਹੋਰ ਕੁਛ ਨਹੀਂ ਪਾਉਣਾ ਇਹਦੇ ਵਿੱਚ, ਠੀਕ ਹੈ। ਅਤੇ ਇਹ ਹਰ ਸਕਿਨ ਟਾਈਪ ਆਪਣਾ ਕਰ ਸਕਦੇ ਆ, ਕੋਈ ਵੀ ਸਕਿਨ ਹੋਵੇ, ਜਿੱਦਾਂ ਡਰਾਈ ਸਕਿਨ ਹੋ ਗਈ, ਮੋਇਸਚਰ ਹੋ ਗਈ, ਓਇਲੀ ਸਕਿਨ ਹੋ ਗਈ, ਜਿਹੜੇ ਵੀ ਹੋਣ ਤੁਸੀਂ ਕਰ ਸਕਦੇ ਹੋ ਵਾਲਾ ਫੇਸ਼ੀਅਲ, ਠੀਕ ਹੈ। ਇਹ ਫੇਸ਼ੀਅਲ ਨੂੰ ਕਰਕੇ ਸਕਿਨ ਤੁਹਾਡੀ ਬਿਲਕੁਲ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਔਰ ਸਕਿਨ 'ਤੇ ਇੱਕ ਗਲੋ ਆਵੇਗਾ, ਕਿਉਂਕਿ ਜਿਹੜੀ ਦਹੀਂ ਹੁੰਦੀ ਹੈ ਨਾ, ਸਾਡੀ ਸਕਿਨ ਨੂੰ ਨਾ ਇੱਕਦਮ ਨਿਖਾਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਇਸ ਤਰ੍ਹਾਂ ਤੁਸੀਂ ਆਪਣਾ 10-15 ਮਿੰਟ ਲਗਾ ਕੇ ਸਕਿਨ ਦੀ ਮਸਾਜ ਕਰਨੀ ਹੈ, ਜਿਹੜੀ ਕਿ ਫੇਸ਼ੀਅਲ ਮਸਾਜ ਇੱਦਾਂ ਹੁੰਦੀ ਹੈ ਨਾ। ਮੈਂ ਦੇਖੋ ਵੀਡੀਓ ਬਾਹਰ ਹੀ ਬਣਾ ਰਹੀ ਹਾਂ, ਲਾਈਟ ਹੈ ਨਹੀਂ ਸੀ, ਮੈਂ ਕਿਹਾ ਚਲੋ ਬਣਾ ਦਿੰਦੀ, ਕਿੰਨਾ ਦਿਨ ਹੋ ਗਏ ਨੇ ਵੀਡੀਓ ਬਣਾਈ ਨਹੀਂ ਸੀ, ਬਿਜੀ ਸੀਗੀ ਮੈਂ। ਅਤੇ ਅੱਜ ਮੈਂ ਸਕਿਨ ਦੀ ਕੇਅਰ ਕਰਨ ਲੱਗੀ ਹਾਂ। ਕਿੰਨੇ ਦਿਨ ਹੋ ਗਏ ਮੈਂ ਫੇਸ਼ੀਅਲ ਵੀ ਨਹੀਂ ਕੀਤਾ ਕੋਈ, ਤੇ ਮੈਂ ਕਿਹਾ ਚਲੋ ਕਰਦੀ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਇਹ ਮੇਰੇ ਫੇਵਰੇਟ ਫੇਸ਼ੀਅਲ ਨੇ। ਔਰ ਆਹ ਦੇਖੋ ਤੁਸੀਂ, 10 ਮਿੰਟ ਮਸਾਜ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਕਿਨ 'ਤੇ ਗਲੋ ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਗਲੋ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਸਕਿਨ ਦੀ ਗੰਦਗੀ ਸਾਰੀ ਹੀ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ 10 ਮਿੰਟ ਲਗਾ ਕੇ ਸਕਿਨ ਦੀ ਸਫਾਈ ਕਰ ਸਕਦੇ ਹੋ। ਸਕਿਨ ਬਹੁਤ ਹੀ ਗਲੋਇੰਗ ਤੇ ਬਹੁਤ ਹੀ ਚਮਕਦਾਰ ਹੋ ਜਾਂਦੀ ਹੈ, ਠੀਕ ਹੈ। ਆਹ ਦੇਖੋ, ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਮਿਲਦਾ ਹੈ। ਤੁਸੀਂ ਜ਼ਰੂਰ ਇਹ ਵਾਲਾ ਟਰਾਈ ਕਰਨਾ ਹੈ, ਜ਼ਰੂਰ ਇਹ ਵਾਲਾ ਫੇਸ਼ੀਅਲ ਕਰਨਾ ਹੈ, ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਖੂਬਸੂਰਤ ਰਹੇ, ਨੈਚੁਰਲ ਖੂਬਸੂਰਤ ਰਹੇ। ਕਿਉਂਕਿ ਦੇਖੋ ਆਪਾਂ ਇੰਨੇ ਇੰਨੇ ਮਹਿੰਗੇ ਫੇਸ਼ੀਅਲ ਜਿਹੜੇ ਕਰਵਾਉਣ ਜਾਂਦੇ ਹਾਂ, ਸਕਿਨ ਨੂੰ ਖਰਾਬ ਕਰਦੇ ਨੇ, ਸਕਿਨ ਨੂੰ ਡੈਮੇਜ ਕਰ ਦਿੰਦੇ ਨੇ, ਸਕਿਨ 'ਤੇ ਇੱਕਦਮ ਉਹ ਮਤਲਬ ਕਿ ਹੋਣ ਲੱਗ ਜਾਂਦਾ ਜਿੱਦਾਂ ਕਿ ਬੁੱਢੀ ਸਕਿਨ ਹੁੰਦੀ ਹੈ ਨਾ, ਕਿਉਂਕਿ ਉਹ ਤੇ ਤੁਸੀਂ ਦੇਖ ਸਕਦੇ ਹੋ, ਚਿਹਰਾ ਦੇਖ ਲਓ ਮੇਰਾ ਬਿਲਕੁਲ ਸਾਫ਼ ਹੋ ਗਿਆ। ਜਿੰਨੀ ਵੀ ਡਸਟ, ਜਿੰਨੀ ਵੀ ਗੰਦਗੀ ਸੀਗੀ, ਸਾਰੀ ਹੀ ਸਾਫ਼ ਹੋ ਗਈ। ਚਿਹਰਾ ਇੱਕਦਮ ਫਰੈਸ਼ ਫਰੈਸ਼ ਮਹਿਸੂਸ ਹੋਣ ਲੱਗ ਗਿਆ ਮੈਨੂੰ। ਤੇ ਫੇਸ ਨੂੰ ਮੈਂ ਹੁਣ ਵਾਸ਼ ਕਰਕੇ ਆਵਾਂਗੀ, ਬਹੁਤ ਹੀ ਪਿਆਰਾ ਗਲੋ ਆ ਜਾਂਦਾ ਹੈ। ਤੁਸੀਂ ਵੀ ਇਹ ਵਾਲਾ ਫੇਸ਼ੀਅਲ ਜ਼ਰੂਰ ਟਰਾਈ ਕਰਨਾ ਹੈ, ਠੀਕ ਹੈ? ਔਰ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਬਹੁਤ ਬਹੁਤ thank you, ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਮੈਨੂੰ ਸਪੋਰਟ ਕਰਦੀਆਂ ਨੇ ਔਰ ਬਹੁਤ ਵਧੀਆ ਵਧੀਆ ਕਮੈਂਟ ਲਿਖਦੀਆਂ ਨੇ। ਤੇ ਇਹ ਵਾਲਾ ਤੁਸੀਂ ਜ਼ਰੂਰ ਫੇਸ਼ੀਅਲ ਕਰਨਾ ਹੈ। ਇਸ ਤਰੀਕੇ ਨਾਲ ਪਹਿਲਾਂ ਕੱਪੜੇ ਨਾਲ ਸਾਫ਼ ਕਰਕੇ ਫਿਰ ਤੁਸੀਂ ਜਦੋਂ ਇੱਦਾਂ ਮਲੋਗੇ ਨਾ, ਤੁਹਾਡੇ ਚਿਹਰੇ ਤੋਂ ਮੈਲ ਉਤਰੂਗੀ। ਜਿੱਦਾਂ ਬੱਤੀਆਂ ਬਣ ਬਣ ਕੇ ਮੈਲ ਉਤਰਦੀ ਨਾ, ਉਸ ਤਰੀਕੇ ਨਾਲ ਤੁਹਾਡੇ ਚਿਹਰੇ ਤੇ ਆ ਦੇਖੋ ਮੈਲ ਬਣ ਕੇ ਉਤਰੂਗੀ। ਜਿੱਦਾਂ ਤੁਸੀਂ ਇਹ ਜਿਵੇਂ ਮੈਂ ਕੱਪੜੇ ਨਾਲ ਸਾਫ਼ ਕੀਤਾ, ਡਾਇਰੈਕਟ ਧੋਣਾ ਨਹੀਂ ਹੈਗਾ, ਉਹਨੂੰ ਉਤਾਰ ਕੇ ਚਮਚੇ ਨਾਲ ਫਿਰ ਤੁਸੀਂ ਮਲਣਾ ਇਸ ਤਰੀਕੇ ਨਾਲ। ਤੇ ਆ ਦੇਖੋ, ਜਿੱਦਾਂ ਮੈਲ ਉਤਰਦੀ ਨਾ, ਇਦਾਂ ਤੁਹਾਡੀ ਜਿਹੜੀ ਗੰਦੀ ਸਕਿਨ ਹੁੰਦੀ, ਡੈਡ ਸਕਿਨ ਹੁੰਦੀ ਨਾ, ਇੱਦਾਂ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਕਿਨ ਤੇ ਇੱਕ ਗਲੋ ਆ ਜਾਂਦਾ, ਠੀਕ ਹੈ? ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ। ਮੈਂ ਹੁਣ ਫੇਸ ਨੂੰ ਵਾਸ਼ ਕਰਕੇ ਆਵਾਂਗੀ। ਤੁਸੀਂ ਦੇਖ ਸਕਦੇ ਹੋ ਕਿੱਦਾਂ ਮੈਲ ਬਣ ਬਣ ਕੇ ਉਤਰ ਰਹੀ ਹੈ, ਗੰਦੀ ਸਕਿਨ, ਜਿੰਨੀ ਵੀ ਡਸਟ ਹੁੰਦੀ ਹੈ, ਜਿੰਨੀ ਵੀ ਡੈਡ ਸਕਿਨ ਹੁੰਦੀ ਨਾ, ਇੱਦਾਂ ਉਤਰ ਜਾਂਦੀ, ਠੀਕ ਹੈ? ਔਰ ਤੁਹਾਡੀ ਸਕਿਨ ਜਿਹੜੀ ਇੱਕਦਮ ਚਮਕ ਵਾਲੀ, ਇੱਕਦਮ ਬਰਾਈਟ ਹੋ ਜਾਂਦੀ, ਗਲੋਇੰਗ ਸਕਿਨ ਹੋ ਜਾਂਦੀ ਹੈ। ਤੇ ਉਮੀਦ ਹੈ ਤੁਹਾਨੂੰ ਇਹ ਵਾਲਾ ਫੇਸ਼ੀਅਲ ਬਹੁਤ ਪਸੰਦ ਆਇਆ ਹੋਣਾ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੇ ਆਪਾਂ ਤੁਹਾਨੂੰ ਇੱਕ ਨਾ ਬਹੁਤ ਹੀ ਪਿਆਰਾ ਸਕਰਬ ਦੱਸਾਂਗੇ ਖਾਸ।